ਯੂਨਾਈਟਿਡ ਕਿਸਾਨ ਮੋਰਚਾ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਕੇਂਦਰ ਸਰਕਾਰ ਖਿਲਾਫ ਕੀਤੇ ਜਾ ਰਹੇ ਲਗਾਤਾਰ ਧਰਨੇ ਤੋਂ ਬਾਅਦ ਵੀ ਕੋਈ ਹੱਲ ਨਾ ਨਿਕਲਣ ਕਾਰਨ ਕਿਸਾਨ ਜਥੇਬੰਦੀਆਂ ਨੇ ਯੂਨਾਈਟਿਡ ਕਿਸਾਨ ਮੋਰਚੇ ਦੇ ਸੱਦੇ ਤੇ ਵੱਖ-ਵੱਖ ਟੋਲ ਪਲਾਜ਼ਿਆਂ ਨੂੰ ਜਾਮ ਕਰ ਦਿੱਤਾ, ਜਿਸ ਕਾਰਨ ਇੱਥੇ ਲਾਡ ਪਲਵਾ ਟੋਲ ਪਲਾਜ਼ਾ ਤੇ ਐਸ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ 3 ਦਿਨ ਲਈ ਜਾਮ ਕੀਤਾ ਗਿਆ। ਕਿਸਾਨ ਜਥੇਬੰਦੀਆਂ ਵੱਲੋਂ ਲਾਡ ਪਲਵਾ ਟੋਲ ਪਲਾਜ਼ਾ ਤੇ 3 ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸਰਕਾਰ ਜ਼ਿਆਦਤੀ ਕਰ ਰਹੀ ਆ, ਗੋਲੀਆਂ ਵਰਸਾ ਰਹੀ ਆ, ਉਹਦੇ ਰੋਸ ਵਜੋਂ ਅੱਜ 3 ਦਿਨ ਲਈ 20, 21 ਅਤੇ 22 ਨੂੰ ਆਪਾਂ ਪੂਰਨ ਤੌਰ ਤੇ ਟੋਲ ਬੰਦ ਕੀਤੇ ਆ। ਅੱਗੇ ਜੋ ਸਾਡੇ ਵੱਡਿਆਂ ਦੀ ਜਥੇਬੰਦੀ ਦੀ ਕਾਲ, ਉਸ ਹਿਸਾਬ ਨਾਲ ਲਿਖਾਂਗੇ ਜੀ। ਸਰ, ਸਰਕਾਰ ਨੂੰ ਹੱਲ ਕਰਨਾ ਹੀ ਪੈਣਾ ਵਾ। ਇਹ ਕੋਈ ਖੈਰਾਤ ਥੋੜ੍ਹੀ ਮੰਗਦੇ ਪਏ, ਮਿਹਨਤਕਸ਼ ਬੰਦੇ ਆ, ਆਪਣੀ ਮਿਹਨਤ ਦਾ ਹੀ ਮੁੱਲ ਮੰਗ ਰਹੇ ਨੇ। ਕੋਈ ਸਰਕਾਰ ਨੂੰ ਆਪ ਵੀ ਸੋਚਣਾ ਚਾਹੀਦਾ ਹੈ। ਇਹਨਾਂ ਐਡੇ ਵੱਡੇ ਬਾਰਡਰ ਉੱਥੇ ਪੈਦਾ ਕਰਤੇ, ਐਡੇ ਵੱਡੀਆਂ ਗੰਨਾਂ ਪੀਟ ਦਿੱਤੀਆਂ ਨੇ ਔਰ ਗੋਲੀ ਸਿੱਧੀ ਚਾਰਜ ਕਰ ਰਹੇ ਨੇ, ਪਰ ਇਹ ਖਾਲਸਾ ਆ, ਇਹ ਕਦੀ ਪਿਛਾਂਹ ਮੁੜਨ ਵਾਲਾ ਨਹੀਂ ਆ। ਸੋ ਸਰਕਾਰ ਦੇ ਤੁਹਾਡੇ ਮੀਡੀਅਮ ਥਰੂ ਇਹ ਅਪੀਲ ਆ ਕਿ ਇਸ ਨੂੰ ਸੁਹਿਰਦ ਕੀਤਾ ਜਾਵੇ, ਗੱਲਬਾਤ ਦਾ ਮਸਲਾ ਸੁਲਝਾਇਆ ਜਾਵੇ, ਜੋ MSP ਆ, ਸਵਾਮੀਨਾਥਨ ਦੀ ਰਿਪੋਰਟ ਹੈ, ਉਹ ਲਾਗੂ ਕੀਤੀ ਜਾਵੇ, ਤਾਂ ਜੋ ਕਿਸਾਨ ਆਪਣੇ ਸੁਖੀ ਸਾਂਦੀ ਆਪਣੇ ਘਰਾਂ ਨੂੰ ਜਾਣ ਤੇ ਆਪਣੇ ਬੱਚਿਆਂ ਨੂੰ ਵਧੀਆ ਰੋਟੀ ਖਵਾਲਣ। ਸੋ ਸਰਕਾਰ ਅੱਗੇ ਦੁਬਾਰਾ ਇਹੀ ਅਪੀਲ ਹੈ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਹਨ।
ਟੋਲ ਪਲਾਜ਼ਾ ਰਛਪਾਲਵਾਂ ਪਠਾਨਕੋਟ, ਜੋ ਕਿ ਗੁਰਦਾਸਪੁਰ ਤੇ ਪਠਾਨਕੋਟ ਦੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਹਨ। ਇਹ ਜੋ ਇੱਕ ਜਿਹੜਾ ਨਾ ਝੂਠਾ ਫਰੋਡ ਕੀਤਾ ਗਿਆ ਵਾ, ਉਹ 5 ਸਾਲ ਦੀ ਜਿਹੜੀ MSP ਜਿਹੜੀ ਉਹ ਦਿੱਤੀ ਗਈ ਆ, ਉਹ ਤਿੰਨ ਕੁ ਮੰਤਰੀ ਉੱਥੋਂ ਭੇਜ ਦਿੱਤੇ ਤਾਮਿਲਨਾਡੂ ਵੱਲ ਦੇ ਕੋਈ, ਜਿਹੜੇ ਉਹਨਾਂ ਨੇ ਆਣ ਕੇ ਨਾ 2-3 ਦਿਨ ਬੜਾ ਆਹਰੇ ਲਾ ਛੱਡਿਆ। 6-7 ਘੰਟੇ ਮੀਟਿੰਗ ਜਿਹੜੀ ਚੱਲਦੀ ਰਹੀ ਤੇ 3 ਘੰਟੇ ਉਹ ਲੇਟ ਆਉਂਦੇ ਆ। ਤੇ 5 ਸਾਲ ਲਈ ਉਹ ਜਿਵੇਂ ਟ੍ਰੇਡ ਵਾਸਤੇ ਕਹਿ ਰਹੇ ਨੇ ਵੀ ਤੁਸੀਂ 5 ਸਾਲ ਵਾਸਤੇ ਸਾਡੇ ਕੋਲ MSP ਲੈ ਲਓ। ਉਹ ਜਿਹੜੀਆਂ ਨਾ ਇਹਨਾਂ ਜਿਹੜਾ ਅੱਗੇ ਕਨੈਕਟ ਆਫ ਲੱਗਣ ਜਾ ਰਿਹਾ, ਉਹ ਇਹੋ ਤਿਆਰੀਆਂ ਇਹਨਾਂ ਦੀਆਂ ਕਿ ਅਸੀਂ ਇਹਨਾਂ ਨੂੰ ਝਾਂਸੇ 'ਚ ਲੈ ਕੇ, ਧਰਨੇ ਦੇ ਝਾਂਸੇ ਵਿੱਚ, ਤੇ ਆਪਾਂ ਜਿਹੜਾ ਮਤਲਬ ਕਿ MSP ਲਾਗੂ ਕਰ ਦਈਏ। MSP 26 ਸ਼ੈਵਾਂ ਤੇ ਅੱਗੇ ਲਾਗੂ ਆ। ਇਹ ਜਿਹੜੀ ਕਣਕ ਝੋਨੇ ਉੱਤੇ, ਮੱਕੀ ਉੱਤੇ ਤੇ ਨਰਮੇ ਦੇ ਕਪਾਹ ਤੇ ਜਿਹੜੀ ਇਹ ਦੇਣ ਜਾ ਰਹੇ ਨੇ ਦਾਲਾਂ ਤੇ, ਇਹ ਤੇ ਜਿਹੜੀ MSP ਇਹ 5 ਸਾਲ ਲਈ ਤੇ ਕੋਈ ਗੱਲ ਹੀ ਨਹੀਂ ਹੈਗੀ। ਬਾਕੀ ਕਿਸਾਨ ਜਿਹੜੇ ਨੇ, ਲੜਦੇ ਲੋਕ ਜਿੰਦਾਬਾਦ ਨੇ। ਜਿੰਨਾ ਚਿਰ MSP ਲਾਗੂ ਨਹੀਂ ਹੁੰਦੀ, ਧਰਨੇ, ਪ੍ਰਦਰਸ਼ਨ, ਰੇਲ ਰੋਕੋ, ਜੋ ਅਗਲੇ ਵੇਲੇ MKS ਦਾ ਐਲਾਨ ਆਊਗਾ, ਉਹਦਾ ਉਸੇ ਤਰ੍ਹਾਂ ਬੰਦ ਦਾ ਸਮਰਥਨ ਅਗਲੇ ਵੀ ਬਣਾਏ ਜਾਣਗੇ। ਧੰਨਵਾਦ।